ਅਸੀਂ ਸਿੱਖਿਆ ਵਿੱਚ ਸੁਧਾਰ ਕਰਾਂਗੇ, ਇਹ ਐਵੇਂ ਹੀ ਲਾਰੇ ਲਾਉਂਦੇ ਰਹੇ। ਸਾਡੀ ਭੋਲੀ ਭਾਲੀ ਜਨਤਾ ਨੂੰ ਚੁਟਕਲਿਆਂ ਨਾਲ ਬੁੱਧੂ ਬਣਾਉਂਦੇ ਰਹੇ। ਅਸੀਂ ਸਿੱਖਿਆ ਵਿੱਚ ਸੁਧਾਰ ਕਰਾਂਗੇ, ਇਹ ਐਵੇਂ ਹੀ ਲਾਰੇ ਲਾਉਂਦੇ ਰਹੇ। ਸਾਡੀ ਭੋਲੀ ਭਾਲੀ ਜਨਤਾ ਨੂੰ ਚੁਟਕਲਿਆਂ ਨਾਲ ਬੁੱਧੂ ਬਣਾਉਂਦੇ ਰਹੇ। ਸਕੂਲਾਂ ਵਿੱਚ ਘਾਟ ਹੈ ਟੀਚਰਾਂ ਦੀ, ਮਾਪੇ ਤੇ ਬੱਚੇ ਰੌਲਾ ਪਾਉਂਦੇ ਰਹੇ। ਪਿਛਲੀ ਸਰਕਾਰ ਦੀਆਂ ਭਰਤੀਆਂ ਵੀ ਇਹ ਕਈ ਸਾਲਾਂ ਤੱਕ ਲਟਕਾਉਂਦੇ ਰਹੇ। ਇਹ ਤੇਈ ਚੌਂਹਠ ਤੇ ਉਣਾਹਠ ਚੁਰਾਨਵੇਂ ਚੁੱਲ੍ਹਿਆਂ ਦੀ ਹੈ ਗੱਲ ਜੀ। ਜੇਕਰ ਭਲੀ ਚਾਹੁੰਦੇ ਹੋ ਤਾਂ ਕਰ ਦਿਓ ਜਲਦੀ ਮਸਲਾ ਹੱਲ ਜੀ। ਜੇਕਰ ਭਲੀ ਚਾਹੁੰਦੇ ਹੋ ਤਾਂ ਕਰ ਦਿਓ ਜਲਦੀ ਮਸਲਾ ਹੱਲ ਜੀ। ਤੁਹਾਡੇ ਰੋਲਣ ਵਾਲੇ ਛਾਨਣਿਆਂ ਦੀ ਇਹਨਾਂ ਟੀਚਰਾਂ ਬੱਸ ਕਰਾਈ ਹੈ। ਤੁਸੀਂ ਚਾਰ ਚਾਰ ਹੈ ਟੈਸਟ ਲਏ, ਨਾਲੇ ਕੀਤੀ ਅਠਾਰਾਂ ਵੀਹ ਸਾਲ ਪੜ੍ਹਾਈ ਹੈ। ਤੁਹਾਡੇ ਰੋਲਣ ਵਾਲੇ ਛਾਨਣਿਆਂ ਦੀ ਇਹਨਾਂ ਟੀਚਰਾਂ ਬੱਸ ਕਰਾਈ ਹੈ। ਤੁਸੀਂ ਚਾਰ ਚਾਰ ਹੈ ਟੈਸਟ ਲਏ, ਨਾਲੇ ਕੀਤੀ ਅਠਾਰਾਂ ਵੀਹ ਸਾਲ ਪੜ੍ਹਾਈ ਹੈ। ਤੁਸੀਂ ਝੂਠ ਬੋਲਣ ਦੇ ਮਾਹਰ ਜੀ, ਸਾਨੂੰ ਚੜ੍ਹਿਆ ਸੀ ਬਦਲਾਅ ਦਾ ਝੱਲ ਜੀ। ਇਹ ਤੇਈ ਚੌਂਹਠ ਤੇ ਉਣਾਹਠ ਚੁਰਾਨਵੇਂ ਚੁੱਲ੍ਹਿਆਂ ਦੀ ਹੈ ਗੱਲ ਜੀ। ਜੇਕਰ ਭਲੀ ਚਾਹੁੰਦੇ ਹੋ ਤਾਂ ਕਰ ਦਿਓ ਜਲਦੀ ਮਸਲਾ ਹੱਲ ਜੀ। ਜੇਕਰ ਭਲੀ ਚਾਹੁੰਦੇ ਹੋ ਤਾਂ ਕਰ ਦਿਓ ਜਲਦੀ ਮਸਲਾ ਹੱਲ ਜੀ। ਇਹਨਾਂ ਭਰਤੀਆਂ ਵਿੱਚ ਤੇਈ ਸਾਲਾਂ ਤੇ ਕਈ ਤਰਵੰਜਾ ਦੇ ਟੀਚਰ ਆਪ ਹੋਏ। ਸਾਡੇ ਮਾਣਯੋਗਾਂ ਦੇ ਹਾਣ ਦੇ ਤਾਂ ਹਨ ਕਈਆਂ ਦੇ ਜਵਾਕ ਹੋਏ। ਤੁਹਾਡੇ ਵਾਂਗ ਪੈਰ ਥੱਲੇ ਬਟੇਰ ਨਹੀਂ, ਇਹ ਹੈ ਮਿਹਨਤ ਦੀ ਮੱਲ ਜੀ। ਇਹ ਤੇਈ ਚੌਂਹਠ ਤੇ ਉਣਾਹਠ ਚੁਰਾਨਵੇਂ ਚੁੱਲ੍ਹਿਆਂ ਦੀ ਹੈ ਗੱਲ ਜੀ। ਜੇਕਰ ਭਲੀ ਚਾਹੁੰਦੇ ਹੋ ਤਾਂ ਕਰ ਦਿਓ ਜਲਦੀ ਮਸਲਾ ਹੱਲ ਜੀ। ਜੇਕਰ ਭਲੀ ਚਾਹੁੰਦੇ ਹੋ ਤਾਂ ਕਰ ਦਿਓ ਜਲਦੀ ਮਸਲਾ ਹੱਲ ਜੀ। ਕਈ ਉਮਰਾਂ ਵੀ ਕਰ ਪਾਰ ਗਏ, ਕਈ ਜ਼ਿੰਦਗੀ ਦੀ ਬਾਜ਼ੀ ਹਾਰ ਗਏ। ਕਈ ਉਮਰਾਂ ਵੀ ਕਰ ਪਾਰ ਗਏ, ਕਈ ਜ਼ਿੰਦਗੀ ਦੀ ਬਾਜ਼ੀ ਹਾਰ ਗਏ। ਧੱਕੇ ਖਾਧੇ ਵਿੱਚ ਕਚਹਿਰੀਆਂ ਦੇ, ਹੋ ਸਾਢੇ ਚਾਰ ਸਾਲ ਪਾਰ ਗਏ।
Pritpal Singh Kaunke ਵੀ ਹੈ ਇਹ ਨਾਂ ਅਧਿਆਪਕਾਂ ਵੱਲ ਜੀ। ਤੁਹਾਡੇ ਵੀ ਲੋਕੀ ਗੁਣ ਗਾਉਣ, ਪਵੇ ਬੇਰੁਜ਼ਗਾਰੀ ਨੂੰ ਠੱਲ੍ਹ ਜੀ। ਇਹ ਤੇਈ ਚੌਂਹਠ ਤੇ ਉਨਾਹਠ ਚੁਰਾਨਵੇਂ ਚੁੱਲ੍ਹਿਆਂ ਦੀ ਹੈ ਗੱਲ ਜੀ। ਜੇਕਰ ਤੁਸੀਂ ਭਲੀ ਚਾਹੁੰਦੇ ਹੋ ਤਾਂ ਕਰ ਦਿਓ ਜਲਦੀ ਮਸਲਾ ਹੱਲ ਜੀ, ਕਰ ਦਿਓ ਜਲਦੀ ਮਸਲਾ ਹੱਲ ਜੀ। ਧੰਨਵਾਦ।